ਆ ਹੁੰਦਾ ਪੰਜਾਬੀਆਂ ਦਾ ਜਿਗਰਾ, ਨੌਜਵਾਨ ਮੁੰਡਿਆਂ ਨੇ ਆਪਣੀ ਫਸਲ ਖਰਾਬ ਕਰਕੇ ਬਚਾ ਲਈ ਹੋਰ ਕਿਸਾਨ ਵੀਰਾਂ ਦੀ ਫਸਲ। ਜਿੱਥੇ ਇੱਕ ਪਾਸੇ ਕਈ ਥਾਵਾਂ ਤੋਂ ਬੰਨ ਟੁੱਟੇ ਹੋਏ ਨੇ, ਲੋਕ ਮਿੱਟੀ ਦੇ ਗੱਟੇ ਭਰ ਭਰ ਕੇ ਬੰਨਾਂ ਨੂੰ ਲਾ ਰਹੇ ਨੇ, ਉੱਥੇ ਹੀ ਹੁਣ ਇਹਨਾਂ ਮੁੰਡਿਆਂ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਮੁੰਡੇ ਇੱਕ ਬੰਨ ਲਾ ਰਹੇ ਨੇ। ਦਰਅਸਲ ਜਦੋਂ ਇਹ ਬੰਨ ਟੁੱਟਦਾ ਏ ਅਤੇ ਇਹ ਨੌਜਵਾਨ ਮੁੰਡਿਆਂ ਨੂੰ ਪਤਾ ਲੱਗਦਾ ਏ ਕਿ ਹੁਣੇ-ਹੁਣੇ ਇੱਕ ਬੰਨ ਟੁੱਟ ਗਿਆ, ਤਾਂ ਇਹਨਾਂ ਮੁੰਡਿਆਂ ਨੇ ਮਿੱਟੀ ਦਾ ਜਾਂ ਮਿੱਟੀ ਦੇ ਗੱਟਿਆਂ ਦਾ ਇੰਤਜ਼ਾਰ ਨਹੀਂ ਕੀਤਾ, ਸਗੋਂ ਆਪਣੀਆਂ ਆਲੂਆਂ ਦੀਆਂ ਬੋਰੀਆਂ ਲਿਆ ਕੇ ਹੀ ਬੰਨ ਲਾਉਣ ਲੱਗ ਗਏ ਅਤੇ ਇਹਨਾਂ ਨੌਜਵਾਨਾਂ ਨੇ ਹਿੰਮਤ ਕਰਕੇ ਆਪਣੇ ਆਲੂਆਂ ਦੀਆਂ ਬੋਰੀਆਂ ਨਾਲ ਹੀ ਬੰਨ ਲਾ ਦਿੱਤਾ। ਇਹ ਹੁੰਦਾ ਪੰਜਾਬੀ ਨੌਜਵਾਨਾਂ ਦਾ ਜਿਗਰਾ, ਆਪਣੀ ਆਲੂਆਂ ਦੀ ਫਸਲ ਖਰਾਬ ਕਰਕੇ ਕਿਸਾਨ ਵੀਰਾਂ ਦੀ ਜੀਰੀ ਡੁੱਬਣੋਂ ਬਚਾ ਲਈ। ਇਸੇ ਲਈ ਤਾਂ punjab ਸਰਕਾਰਾਂ ਦੀਆਂ ਅੱਖਾਂ ਵਿੱਚ ਰੜਕਦਾ ਏ ਕਿ ਜਦੋਂ ਵੀ punjab ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਏ ਤਾਂ ਇਹ ਸਾਰੇ ਇੱਕ ਦੂਜੇ ਦੇ ਮੂਹਰੇ ਇਕੱਠੇ ਹੋ ਕੇ ਖੜ ਜਾਂਦੇ ਨੇ। ਸੋ ਇਹਨਾਂ ਨੌਜਵਾਨਾਂ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।